Okay okay.
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ, ਪੰਜੀਰੀ ਬਲੌਗ ਦੇ ਵਿੱਚ। ਪੰਜੀਰੀ ਬਣਾ ਰਹੇ ਹਾਂ ਅਸੀਂ। ਸਿਆਲ ਲੰਘ ਗਿਆ, ਅਸੀਂ ਹੁਣ ਬਣਾ ਰਹੇ ਹਾਂ। ਇੱਧਰ ਹਲਵਾਈ ਸਾਹਿਬ, ਬੜੇ ਹਲਵਾਈ ਸਾਹਿਬ ਲੱਗ ਰਹੇ ਨੇ, ਵੱਡਾ ਸ਼ੈਫ। ਤੈਨੂੰ ਗਰਮੀ ਨਹੀਂ ਆ ਰਹੀ ਹੈਗੀ? ਹੈ?
ਮੈਨੂੰ ਤਾਂ ਹੁਣੇ ਆਉਣ ਲੱਗੀ।
ਮੈਨੂੰ ਉਰੇ ਚੱਲਣ ਚੁੱਲ੍ਹੇ ਕਰਕੇ ਆ ਰਹੀ ਹੈ। ਅੱਜ ਹੈ ਗਰਮੈਸ਼ ਬੱਦਲਾਂ ਕਰਕੇ।
ਬੱਦਲ ਕਰਕੇ?
ਬੱਦਲ ਜੇ ਹੈਗੇ ਨੇਗੇ, ਮਹਿਸੂਸ ਜੇ ਨਹੀਂ ਹੁੰਦੇ ਹੈਗੇ, ਤਾਂ ਹੀ ਇੰਨੀ ਗਰਮਾਈ ਦੀ ਆ। ਰਾਤ ਨੂੰ ਵੀ ਗਰਮੀ ਹੁੰਦੀ ਆ। ਹੁਣ ਤਾਂ ਕੋਈ ਨਹੀਂ ਲੱਗਦੀ ਹੋਣੀ।
ਉਹ ਕਾਹਨੂੰ ਲੱਗਣੀ? ਥੋੜੇ ਜਿਹੇ ਕੰਬਲ ਦੇ।
ਲੋਕਾਂ ਨੇ ਪੰਜੀਰੀਆਂ ਮੰਗਾਤੀਆਂ, ਮੰਗਾਤੀਆਂ, ਮੁਕਾਤੀਆਂ। ਅਸੀਂ ਪਨੀਰੀ ਹੁਣ ਬਣਾ ਰਹੇ ਹਾਂ।
ਇੰਨੀ ਸਾਰੀ ਹੋ ਗਈ।
ਉਲਟ ਚੱਲਦੇ ਆ, ਉਲਟ ਉਲਟ। ਇੰਨੀ ਸਾਰੀ ਨਹੀਂ ਹੈ।
ਅਸੀਂ ਤਾਂ ਸਿੱਧੇ ਆ, ਚੱਲਦੇ ਵੀ ਸਿੱਧੇ ਆ।
ਸਿੱਧੇ ਨਹੀਂ ਚੱਲਦੇ, ਉਲਟੇ ਚੱਲਦੇ ਆ, ਪੁੱਠੇ।
ਨਾ, ਸਿੱਧੇ ਚੱਲਦੇ ਆ, ਪਰ ਲੇਟ।
कछुए की चाल चलते हैं हम।
ਫਿਰ ਤਾਂ ਜਿੱਤ ਗਏ ਅਸੀਂ।
ਤੈਨੂੰ ਕਹੀ ਜਿਹੀ ਪੰਜੀਰੀ ਪਸੰਦ ਆ? ਕੋਈ ਵੀ ਨਹੀਂ ਪਸੰਦ।
ਥੋੜੀ ਲਾਲ ਹੀ ਰੱਖ ਦੀ।
ਹਾਂਜੀ, ਲਾਲ ਹੀ ਰੱਖੂੰਗੀ।
ਘੀ ਚਾਹੇ ਥੋੜਾ ਜਿਹਾ ਵੱਧ ਰੱਖ ਦੂੰ, ਮਖਾਣਿਆਂ ਚ ਰਚ ਜਾਂਦਾ।
ਹਾਂ, ਵੱਧੇ ਰੱਖਿਆ ਹੈ, ਦੇਖ ਲਓ।
ਗਾਇਸ, ਅੱਜ ਮੈਂ ਘੱਟ ਬੋਲ ਰਿਹਾ। ਵੈਸੇ ਹੀ।
ਕਿਉਂ?
ਵੈਸੇ ਹੀ। ਕੋਈ ਪੀੜੀ ਪੂੜੀ ਦੇ ਦੋ, ਬੈਠ ਗਈ ਮੈਂ।
ਥੱਕ ਗਏ?
ਹਾਂ, ਖੜ ਖੜ ਕੇ ਥੱਕ ਗਈ।
ਉਹ ਤਾਂ ਪੁਰਾਣਾ ਵੀ ਮਿਲ ਜੂਗਾ 2-4 ਹਜ਼ਾਰ ਦਾ ਸਿਗਮਾ, ਕੈਮਰੇ ਵਾਲਿਆਂ ਕੋਲ ਹੁੰਦਾ, ਕੀ ਗੱਲ।
ਹਾਂ, ਹੁੰਦਾ ਹੈ। ਆਪਾਂ ਨੇ ਕੀ ਕਰਨਾ?
ਉਹ ਵਾਈਡ ਐਂਗਲ ਸ਼ੋ ਕਰਦਾ।
ਰਹੇ ਹੈਗੇ।
ਹੈਂ?
ਚੱਲ ਤਾਂ ਹੀ ਨਹੀਂ ਰਹੇ। ਸਾਡੇ ਵਲੌਗ ਦੇਖਿਆ ਕਰੋ ਬਈ, ਅਸੀਂ ਲੈਂਜ ਲੈਣਾ ਹੈ।
ਕੋਈ ਲੋੜ ਨਹੀਂ।
ਜਿੱਦੇ ਦਾ ਕੈਮਰਾ ਲਿਆ, ਉਹਦੇ ਦਾ ਹੋਰ ਵੀ ਘੱਟ ਚੱਲਦੀ ਆ। ਹਾਲੇ ਪਹਿਲਾਂ ਫੋਨ ਵਾਲੀ ਵੱਧ ਚੱਲੀ ਜਾਂਦੀ ਸੀ।
ਮੈਂ ਜਦ ਸਮਝਾਇਆ ਕਦੇ, ਮੇਰੀ ਕਿਹੜਾ ਸੁਣੀ ਹੈ।
ਹਾਂ, ਪਾਪਾ ਕਹਿੰਦੇ ਸੀ ਆਈਫੋਨ ਲੈ ਲਓ।
ਪਾਪਾ ਨੇ ਕੋਈ ਨਹੀਂ ਕਿਹਾ ਆਈਫੋਨ, ਪਾਪਾ
ਪਾਪਾ ਨੇ ਕਿਹਾ ਸੀ।
ਨਾ, ਉਧਰ ਨੂੰ ਕਰ ਕੈਮਰਾ।
ਪਾਪਾ ਨੇ ਕਿਹਾ ਸੀ।
ਕਿਹਾ ਸੀ ਤੁਸੀਂ?
ਕਿਹਾ ਸੀ ਨਾ ਪਾਪਾ ਜੀ?
ਇਹ ਉਹ ਤੇ ਆਉਣਾ।
ਮੈਨੂੰ
ਕੀ ਹੋਇਆ?
ਉਹ ਇੰਨੀ ਇੰਨੀ ਉੱਚੀ ਬੋਲੂਗੇ, ਫੋਨ ਕਰੂੰਗੇ ਜਾਂ ਵੀਡੀਓ ਸ਼ੁਰੂ ਹੋ ਜਾਂਦੀ, ਚੁੱਪ ਹੋ ਜਾਂਦੇ।
ਫੋਨ ਕਿਹਾ ਨਹੀਂ।
ਔਰ ਜੇ ਕੁਝ ਬੋਲਦੇ ਵੀ ਨੇ, ਬਸ ਕਰਕੇ ਪਤਾ ਨੀ ਲੱਗਦਾ ਵੀ ਕੀ ਕਿਹਾ, ਕੀ ਨਹੀਂ ਕਿਹਾ ਹੈਗਾ।
ਰਹਿਣਾ ਹਲੇ ਦੁਨੀਆਦਾਰੀ ਚ।
ਹੈਂ?
ਧੜਕ ਰਹੇ ਨੇ ਯਾਰ ਇਹ।
ਦੁਨੀਆਦਾਰੀ ਚ ਰਹਿਣਾ ਹੈ? ਬੋਲਣ ਨਾਲ ਰਹਿ ਨਹੀਂ ਸਕਦੇ।
ਜਮੈਣ ਆਹ ਥੋੜੀ ਪਾਈ।
ਇੰਨੀ ਹੀ ਪਾਉਂਗੀ।
ਵੈਸੇ ਤਾਂ ਪਾਈਓ ਨਾ।
ਨਾ, ਪਾਉਣੇ ਹੁੰਦੇ ਆ, ਸਾਲ ਪਾਉਣੇ ਆ। ਕਾਲੀ ਮਿਰਚ ਨਹੀਂ ਲਿਆਂਦੀ ਹੈਗੀ, ਕਾਲੀ ਮਿਰਚ।
ਕਾਲੀ ਮਿਰਚ ਅੰਦਰੋਂ ਲਿਆ ਕੇ ਪਾ ਦੇ।
ਚਲੋ। ਸਾਥ ਬੁਰਾ ਹਾਲ ਹੈ। ਦਰਵਾਜ਼ਾ ਲਾਣ ਗਏ ਨੇ, ਤਾਂ ਵੀ ਭਿੱਜ ਜਾਓਗੇ ਤੁਸੀਂ।
ਛਤਰੀ
ਲੌਕ ਲਾਓਗੇ?
ਛਤਰੀ ਛੋਟੀ ਪੈ ਗਈ, ਛੋਟੀ। ਛਤਰੀ ਛੋਟੀ ਆ।
ਬੰਦਾ ਵੱਡਾ ਹੈ, ਛਤਰੀ ਵੀ ਵਿਚਾਰੀ ਕੋਡੀ ਹੋ ਗਈ ਹੈ।
ਬੂਟ ਗਿੱਲੇ ਹੋ ਗਏ।
ਗਿੱਲੇ ਹੋ ਗਏ, ਦੂਜੇ ਪਾ ਲੈਣੇ ਸੀ।
ਫਾਇਦਾ ਕੀ ਹੋਇਆ ਛਤਰੀ ਦਾ? ਛੋਟੀ ਛਤਰੀ।
ਲੈ, ਤੁਹਾਡੇ ਬੂਟ ਗਿੱਲੇ ਹੋ ਗਏ, ਮੇਰੀ ਆਹ ਚੱਪਲਾਂ ਨਹੀਂ, ਕੱਪੜੇ ਗਿੱਲੇ ਹੋ ਗਏ।
ਚੱਪਲਾਂ।
ਤੁਸੀਂ ਕੀ ਕਰਨਾ ਇਹਦੇ ਬਾਹਰ? ਮੈਂ ਗੇਟ ਲਾ ਆਉਂਦਾ।
ਮੈਂ ਤਾਂ ਥੱਲੇ ਦੀ ਗਿੱਲੇ।
ਇੰਨੇ ਚ ਮੈਂ ਤਾਂ ਚੱਲ ਧਾਰੇ ਕੱਢਣੀ ਆ, ਕੱਪੜੇ ਬਦਲੂੰਗੀ ਵੈਸੇ ਵੀ। ਇਹ ਕੀ ਕਹਿੰਦੇ? ਆਇਓ ਉਰੇ ਇੱਕ ਮਿੰਟ। ਬੋਲਦੇ ਨਹੀਂ, ਗਿੱਲੇ ਹੋ ਜਾਣਾ ਤੁਸੀਂ ਬਾਹਰ। ਹਾਂ, ਆਉਂ ਕਰਕੇ ਹੀ ਕਰ ਲਿਆ ਕਰੋ ਗੱਲ, ਬੋਲਣਾ ਨਹੀਂ ਕੋਈ। ਆ ਜਾਓ, ਆਪਾਂ ਰੀਲ ਬਣਾਈਏ ਦੋਏ।
ਜ਼ਿਆਦੇ ਪਏ ਹੈ ਮੀਂਹ।
ਆ ਜਾ, ਰੀਲ ਬਣਾਈਏ ਫਿਰ। ਮੀਂਹ ਤਾਂ ਹੁਣ ਪਊਗਾ ਹੀ, ਜਾਂ ਜਮੀ ਨਹੀਂ ਪਿਆ ਹੈਗਾ।
ਮਿਊਜ਼ਿਕ ਤੇ।
ਹੈ ਕੀ?
ਟਨ ਮਿਊਜ਼ਿਕ ਤੇ ਪੈ ਰਿਹਾ ਮੀਂਹ।
What is up, guys?
ਸਾਡੇ ਘਰੇ ਆਇਆ। ਇਹ ਕਿਹੜਾ ਕਾਰਡ ਹੈ? ਕਿਹੜਾ VIP ਵਾਲਾ ਕਾਰਡ ਆ ਵਿਆਹ ਦਾ?
ਸੇ ਗਾਇਸ, ਕਾਰਡ ਆਏ। ਸਾਡੇ ਘਰੇ ਘੱਟ ਆਉਂਦੇ ਨੇ। ਇੱਥੇ ਬਦਾਮ, ਕਾਜੂ।
ਆਂਦੇ ਨੇ, ਮਤਲਬ ਇਹੋ ਜਿਹੇ ਘੱਟ ਆਂਦੇ ਨੇ।
ਅੱਛਾ, ਇਹੋ ਜਿਹਾ ਮੌਕਾ ਘੱਟ ਹੀ ਆਉਂਦਾ ਹੈ। ਲਓ, ਹੁਣ ਤੁਸੀਂ ਮੇਰੀ ਬਣਾਓ।
ਘੱਟ ਜਾ।
ਤੁਸੀਂ ਮੇਰੀ ਬਣਾਓ। ਮੈਂ ਦੱਸੂ, ਮੈਂ ਦੱਸੂ।
ਤੇ ਬਾਕੀ ਹਰਮਨਜੋਤ ਦੱਸੂਗਾ ਤੁਹਾਨੂੰ ਕੀ ਕੁਛ ਆ ਡਿਟੇਲ ਦੇ ਵਿੱਚ।
ਮੈਂ ਦੱਸੂ। ਡਿਟੇਲਸ। ਤੇ ਇਸ ਦੇ ਅੰਦਰ ਹੈਗੀ ਆ ਬਰਫੀ।
ਹਲਕ 'ਚ ਫਸ ਜੂਗੀ। ਕੈਨੀਆਂ ਕੁਨੀਆਂ ਰੱਖ ਰੱਖੀਆਂ ਨੇ ਅਸੀਂ ਅੱਜ। ਅੱਜ ਦਾ ਵਲੌਗ। ਚੱਲ ਅੰਦਰ ਕਰ ਇਹਨੂੰ ਤੇ ਦੱਸ। ਡੰਗਰ ਬਾਜਾਂ ਵੀ ਮਾਰਨ ਲੱਗ ਗਏ, ਹਾਲੇ ਤਾਂ ਟਾਈਮ ਹੈ, ਕੁਛ ਨਹੀਂ ਹੋਇਆ।
ਇਸ 'ਚ ਹੈਗੇ ਨੇ ਕਾਜੂ। ਇਹ ਮੈਂ ਖਾ ਨਹੀਂ ਸਕਦਾ, ਡੱਬੀ ਇੰਨੀ ਸੋਹਣੀ ਆ।
ਖਾ ਸਕਦੇ ਆ, ਭੰਨ ਨਾ ਦੇਈਂ ਪਰ। ਅਸੀਂ ਇੰਨੇ ਮਿਡਲ ਕਲਾਸ ਹਾਂ, ਡੱਬੀਆਂ ਵੀ ਕਾਜੂ ਖਾਣ ਦੇ ਬਾਅਦ ਸਾਂਭ ਕੇ ਰੱਖ ਲਾਂਗੇ।
ਨੂਣ ਮਿਰਚ ਮਸਾਲਾ ਪਾ ਕੇ।
ਪੈਸਾ ਤਾਂ ਬਹੁਤ ਆ, ਖਰਚ ਹੀ ਨਹੀਂ ਕਰਦੇ।
ਆਹੋ।
ਸੇਵਿੰਗਸ। ਇੱਥੇ ਬਦਾਮ ਆ, ਇਹ ਸਪੈਸ਼ਲ ਮੇਰੇ ਵਾਸਤੇ।
ਧੋ ਕੇ ਕੰਮ ਆ ਜਾਣਗੀਆਂ ਡੱਬੀਆਂ, ਪਹਿਲਾਂ ਅਸੀਂ ਆਹੀ ਸੋਚਿਆ।
ਕਾਜੂ ਬਦਾਮ ਤੋਂ ਬਾਅਦ ਚ ਮੈਨੂੰ ਬਾਥਰੂਮ ਆਇਆ, ਮੈਨੂੰ ਬਾਥਰੂਮ ਜਾਣਾ।
ਬਾਏ।